ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਉੱਨੀ ਸਤਾਰਾਂ ਇੱਕੀ ਦੀ ਫਿਟਿੰਗ ਬਾਰੇ। ਹਾਂਜੀ, ਇਹਦਾ ਆਪਾਂ ਜਿਹੜਾ ਤੀਰਾ ਏ ਉਹ ਆਪਾਂ ਲੈਣਾ ਜੀ ਸਾਢੇ ਛੇ। ਤੀਰਾ ਆਪਣਾ ਹੈਗਾ ਏ ਬਾਰਾਂ, ਆਪਾਂ ਜੀ ਅੱਧਾ ਅੱਧਾ ਇੰਚ ਲੈਣਾ ਆਪਾਂ ਮਾਰਜਨ ਦਾ। ਤੇ ਜਿਹੜਾ ਆਪਣਾ ਮੋਢਾ ਹੈ ਜੀ ਉਹ ਆਪਣਾ ਹੈਗਾ ਏ ਨੌ, ਆਪਾਂ ਸੱਤ ਤੇ ਕਟਾਈ ਕਰਾਂਗੇ ਜੀ। ਇੱਧਰੋਂ ਵੀ ਆਪਾਂ ਸੱਤ ਤੇ ਹੀ ਕਰਾਂਗੇ ਜੀ। ਉੱਪਰੋਂ ਆਪਾਂ ਸਾਢੇ ਛੇ ਲਿੱਤਾ ਹੈ, ਨੀਚੋਂ ਵੀ ਆਪਾਂ ਸਾਢੇ ਛੇ ਲਵਾਂਗੇ ਜੀ। ਇਸ ਤਰ੍ਹਾਂ ਆਪਾਂ ਇਹਨੂੰ ਮਿਲਾ ਦਾਂਗੇ। ਇਸ ਤਰ੍ਹਾਂ ਆਪਾਂ ਇਹ ਇੱਕ ਚੌਰਸ ਡੱਬਾ ਬਣਾ ਲਾਂਗੇ। ਹਾਂਜੀ, ਬੈਕ ਸਾਈਡ ਆਪਾਂ ਇਹਦੇ ਕਾਟ ਪਾਉਣੀ ਆ, ਆਪਾਂ ਪਾਵਾਂਗੇ ਜੀ ਦੋ ਇੰਚ ਤੇ ਨਿਸ਼ਾਨ ਲਾਵਾਂਗੇ ਇਸ ਤਰ੍ਹਾਂ, ਦੋ ਇੰਚ ਤੇ ਇਸ ਤਰ੍ਹਾਂ ਨਿਸ਼ਾਨ ਲਾਵਾਂਗੇ। ਸਭ ਤੋਂ ਪਹਿਲਾਂ ਜੀ ਕੀ ਕਰਨਾ, ਆਪਾਂ ਕਮਰ ਸੀਨ ਮਿਣਨੀ ਆ। ਕਮਰ ਸੀਨ ਆਪਣੀ ਕਿੰਨੀ ਹੈਗੀ ਆ ਜੀ? ਚੌਦਾਂ। ਆਪਾਂ ਲਾਵਾਂਗੇ ਪੰਦਰਾਂ ਤੇ ਨਿਸ਼ਾਨ। ਇੱਕ ਇੰਚ ਆਪਣਾ ਪਲੋਈ ਦੇ ਵਿੱਚ, ਅੱਧਾ ਇੰਚ ਆ ਜਾਣਾ, ਅੱਧਾ ਇੰਚ ਆਪਣਾ ਆ ਜਾਣਾ ਜੀ ਸੀਨ ਵਿੱਚ, ਮੋਢੇ ਦੀ ਸੀਨ ਵਿੱਚ, ਤੇ ਚੌਦਾਂ ਤਿਆਰ ਆਪਣਾ ਰਹਿ ਜਾਊਗਾ। ਪੰਦਰਾਂ ਦਾ ਅੱਧ ਸਾਢੇ ਸੱਤ, ਸਾਢੇ ਸੱਤ ਤੇ ਆਪਾਂ ਨਿਸ਼ਾਨ ਲਾ ਦਾਂਗੇ ਅੱਧ ਤੇ। ਆਪਣੀ ਫਿਟਿੰਗ ਹੈਗੀ ਆ ਜੀ ਉੱਨੀ, ਉੱਨੀ ਦਾ ਆਪਾਂ ਹਾਫ ਕਰ ਲਾਂਗੇ, ਸਾਢੇ ਨੌ ਤੇ ਨਿਸ਼ਾਨ ਲਾਵਾਂਗੇ ਆਪਾਂ। ਫਿਟਿੰਗ ਆਪਣੀ ਹੈਗੀ ਜੀ ਸਤਾਰਾਂ, ਇਹ ਆਪਣੀ ਸਾਢੇ ਅੱਠ ਤੇ ਬਣਦੀ ਆ। ਆਪਾਂ ਪਲੋਈ ਪਾਵਾਂਗੇ ਵਿੱਚ, ਅੱਧਾ ਇੰਚ ਉਹਦਾ ਮਾਰਜਨ ਛੱਡ ਕੇ ਆਪਾਂ ਨੌ ਤੇ ਨਿਸ਼ਾਨ ਲਾਵਾਂਗੇ ਜੀ। ਹਿੱਪ ਆਪਣੀ ਹੈਗੀ ਆ ਇੱਕੀ, ਆਪਾਂ ਜੀ ਲਾਵਾਂਗੇ ਸਾਢੇ ਦਸ ਤੇ ਨਿਸ਼ਾਨ। ਆਪਣੀ ਹਿੱਪ ਇੱਕੀ ਆ, ਸਾਢੇ ਦਸ ਤੇ ਇੱਕੀ ਦਾ ਆਪਾਂ ਹਾਫ ਕਰ ਲਾਂਗੇ, ਸਾਢੇ ਦਸ ਬਣ ਜੂਗਾ। ਹੁਣ ਆਪਾਂ ਪਲੋਈ ਦਾ ਨਿਸ਼ਾਨ ਲਾਵਾਂਗੇ। ਪਲੋਈ ਆਪਣੀ ਹੈਗੀ ਜੀ ਸਾਢੇ ਦਸ ਤੇ ਆਪਾਂ ਗਿਆਰਾਂ ਤੇ ਨਿਸ਼ਾਨ ਲਾਵਾਂਗੇ ਜੀ। ਇਹਦਾ ਅੱਧਾ ਇੰਚ ਆਪਣਾ ਉੱਪਰੋਂ ਮਾਰਜਨ ਦਾ ਹੋ ਜਾਊਗਾ। ਹਾਂਜੀ, ਜਿਹੜੀ ਉੱਨੀ ਫਿਟਿੰਗ ਹੋਵੇ ਉਹਦੀ ਪਲੋਈ ਦਾ ਆਪਾਂ ਜਿਹੜਾ ਵਿਚਕਾਰਲਾ ਸੈਂਟਰ ਆ ਉਹ ਆਪਾਂ ਸਾਢੇ ਤਿੰਨ ਇੰਚ ਛੱਡਣਾ ਹੁੰਦਾ ਹੈ ਜੀ। ਇਸ ਤਰ੍ਹਾਂ ਆਪਾਂ ਸਾਢੇ ਤਿੰਨ ਤੇ ਨਿਸ਼ਾਨ ਲਾਵਾਂਗੇ। ਇੱਥੋਂ ਵੀ ਆਪਾਂ ਸਾਢੇ ਤਿੰਨ ਤੇ ਨਿਸ਼ਾਨ ਲਾਵਾਂਗੇ ਤੇ ਇਹਦੀ ਜਿਹੜੀ ਲੰਬਾਈ ਆ ਉਹ ਆਪਾਂ ਸੱਤ ਰੱਖਾਂਗੇ। ਪਲੋਈ ਦੀ ਲੰਬਾਈ ਆ ਜਿਹੜੀ ਉਹ ਸੱਤ, ਸੱਤ ਇੰਚ ਇਸ ਤਰ੍ਹਾਂ। ਹਾਂਜੀ, ਜਿਹੜੀਆਂ ਛੋਟੀਆਂ ਪਲੋਈਆਂ ਹੁੰਦੀਆਂ ਉਹ ਆਪਾਂ ਜਿਹੜੀ ਉੱਪਰਲੀ ਪਲੋਈ ਆ ਉਹਨੂੰ ਆਪਾਂ ਇੱਕ ਇੰਚ ਅੱਗੇ ਲੈ ਕੇ ਜਾਵਾਂਗੇ ਇਸ ਤਰ੍ਹਾਂ, ਇਸ ਤਰ੍ਹਾਂ ਇੱਕ ਇੰਚ, ਇੱਕ ਇੰਚ ਉੱਪਰੋਂ ਆਪਾਂ ਸਾਢੇ ਛੇ ਤੋਂ ਹੀ ਨੀਚੇ ਆਪਾਂ ਇੱਕ ਇੰਚ ਵਧਾ ਕੇ ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਲੈਣਾ।
ਇਹ ਆਪਾਂ ਜੀ ਫਰੰਟ ਸਾਈਡ ਦੀ ਜਿਹੜੀ ਕਟਿੰਗ ਕਰਾਂਗੇ, ਇਹ ਉਹਦਾ ਨਿਸ਼ਾਨ ਲਾਇਆ ਆਪਾਂ ਇੱਕ ਇੰਚ ਵਧਾ ਕੇ। ਆਪਾਂ ਕੀ ਹੈ ਜੀ, ਆ ਆਪਣੀ ਦੋ ਇੰਚ ਤੇ ਬੈਕ ਸਾਈਡ ਦੀ ਕਟਿੰਗ ਹੋ ਜਾਣੀ ਹੈ। ਇਸ ਤਰ੍ਹਾਂ ਆਪਾਂ ਗੁਲਾਈ ਪਾ ਕੇ ਇਹ ਆਪਣੀ ਫਰੰਟ ਸਾਈਡ ਦੀ ਕਟਿੰਗ ਹੈ ਜੀ, ਇਸ ਤਰ੍ਹਾਂ ਦੇਖੋ। ਹਾਂਜੀ, ਇੱਥੋਂ ਆਪਾਂ ਪਲੋਈ ਸ਼ੁਰੂ ਕਰਨੀ ਆ। ਆ ਦੇਖੋ, ਦੋ ਇੰਚ ਆਪਾਂ ਇੱਥੋਂ ਛੱਡਾਂਗੇ ਸੈਂਟਰ, ਦੋ ਇੰਚ ਹੀ ਆਪਾਂ ਇੱਥੋਂ ਛੱਡਾਂਗੇ ਸੈਂਟਰ। ਇਹ ਇਹ ਜਿਹੜੀ ਪਲੋਈ ਆਪਣੀ ਨੀਚੇ ਵਾਲੀ ਹੁੰਦੀ ਹੈ ਜੀ, ਹਾਫ ਤੇ ਆਪਾਂ ਨਿਸ਼ਾਨੀ ਲਾਈ ਹੁੰਦੀ ਜਿਹੜੀ, ਇਹ ਆਪਾਂ ਇੱਥੋਂ ਤੱਕ ਲੈ ਕੇ ਜਾਣੀ ਹੁੰਦੀ ਹੈ ਇਸ ਤਰ੍ਹਾਂ। ਇਹ ਦੇਖੋ ਜੀ, ਇਸ ਤਰ੍ਹਾਂ। ਇਹ ਆਪਣਾ ਜੀ ਉੱਨੀ ਤੇ ਸਤਾਰਾਂ ਤੇ ਇੱਕੀ ਦੀ ਫਿਟਿੰਗ ਦਾ ਪਰਫੈਕਟ ਨਾਪ ਹੈ ਆਪਣਾ। ਇੱਧਰੋਂ ਆਪਾਂ ਇੱਥੋਂ ਮਿਲਾ ਦਾਂਗੇ ਇਸ ਤਰ੍ਹਾਂ। ਜਿਹੜਾ ਆਪਾਂ ਜੀ ਫਿਟਿੰਗ ਬਣਾਉਣੀ ਹੁੰਦੀ ਹੈ ਇੱਥੋਂ, ਇੱਥੇ ਆਪਾਂ ਪਲੋਈ ਦਾ ਸੈਂਟਰ ਜਿੱਥੇ ਆਪਾਂ ਪਾਇਆ ਏ, ਆਹ ਸੈਂਟਰ ਨਾ ਆਪਣਾ, ਇੱਥੇ ਜੀ ਆਪਾਂ ਮਿਲਾ ਕੇ ਇਸ ਤਰ੍ਹਾਂ ਇੱਕ ਇੰਚ ਇੱਧਰ, ਇੱਕ ਇੰਚ ਇੱਧਰ, ਆਪਾਂ ਦੋ ਤੇ ਨਿਸ਼ਾਨ ਲਾਉਣਾ ਹੁੰਦਾ ਇਸ ਤਰ੍ਹਾਂ। ਫਿਟਿੰਗ ਦੀ ਸਿਲਾਈ ਜਦੋਂ ਆਪਾਂ ਲਾਉਣੀ ਹੁੰਦੀ ਇਸ ਤਰ੍ਹਾਂ, ਇੱਥੋਂ ਦੋ ਇੰਚ ਤੇ ਨਿਸ਼ਾਨ ਲਾ ਕੇ ਉਧਰੋਂ ਆਪਾਂ ਇੱਥੋਂ ਇਸ ਤਰ੍ਹਾਂ ਮਿਲਾ ਦੇਣਾ, ਉਧਰੋਂ ਆਪਾਂ ਇੱਥੋਂ ਇਸ ਤਰ੍ਹਾਂ ਮਿਲਾ ਦੇਣਾ। ਇੱਥੋਂ ਆਪਾਂ ਜੀ ਫਿਰ ਇਸ ਤਰ੍ਹਾਂ ਐਂ ਤਰਸ਼ਮੀ ਤਰਸ਼ਮੀ ਕੀ ਹੈ ਗੁਲਾਈ ਪਾਉਣੀ ਹੈ। ਦੋ ਇੰਚ ਤੇ ਆਪਣਾ ਨਿਸ਼ਾਨ ਲੱਗਿਆ ਹੋਊਗਾ ਤਾਂ ਆਪਣੀ ਜਿਹੜੀ ਗੁਲਾਈ ਆ ਉਹ ਇੱਕ ਪਰਫੈਕਟ ਤਰੀਕੇ ਦੇ ਨਾਲ ਪਊਗੀ। ਆ ਦੇਖੋ ਜੀ, ਜਿਵੇਂ ਆਪਾਂ ਹੁਣ ਪਾ ਦਿੱਤੀ ਹੈ, ਇਹਦੇ ਨਾਲ ਕੋਈ ਵਲ ਨਹੀਂ ਪੈਂਦਾ, ਕੋਈ ਝੁੰਗ ਨਹੀਂ ਪੈਂਦਾ ਸਿਲਾਈ ਲਗਾਉਣ ਨਾਲ, ਤੇ ਇਹ ਆਪਣੀ ਇੱਕ ਪਰਫੈਕਟ ਤਰੀਕੇ ਦੇ ਨਾਲ ਜੀ ਫਿਟਿੰਗ ਆਊਗੀ।